ਲੱਗ ਗਈ ਹੁਣ ਧੁੱਪ ਨਾਲ ਚਿੱਟੀ ਹੁਣ ਤਾਂ ਤੂੜੀ ਇਹ।
ਰਾਮਾ ਵੀ ਕੰਜਰ ਦਾ ਟੁੱਟੇ ਪੁਲਾਂ ਦੇ ਠੇਕੇ ਲੈਂਦਾ। ਉਹ ਕਿਵੇਂ ਰਾਮਿਆ?
ਉਹ ਠੀਕ ਆ ਤਾਇਆ।
ਕੀ ਬਚਿਆ ਬਾਈ ਆ ਕੀ ਤੂੜੀ ਚੋਂ?
ਬਚਣਾ ਤਾਂ ਆਹ ਵੇਖ, ਆਹ ਜਿਵੇਂ ਤੂੰ ਗੱਲ ਸੁਣੀ ਹੋਣੀ ਆ ਇੱਕ।
ਕੀ?
ਜਿਵੇਂ ਕਹਿੰਦੇ ਚਿੱਟੇ ਬ੍ਰੈਡ ਆ ਜਿਹੜੇ ਬੰਦੇ ਨੂੰ ਨਹੀਂ ਖਾਣੇ ਚਾਹੀਦੇ।
ਉਹ ਤਾਂ ਕਹਿੰਦੇ ਖਾਣੇ ਨਹੀਂ ਚਾਹੀਦੇ।
ਹਾਂ, ਉਵੇਂ ਕਹਿੰਦੇ ਨਾ ਬਰਾਊਨ ਬ੍ਰੈਡ ਖਾਓ। ਮੈਂ ਵੀ ਪਸ਼ੂਆਂ ਦੀ ਡਾਈਟ ਦਾ ਪੂਰਾ ਧਿਆਨ ਰੱਖਦਾ।
ਇਹਦਾ ਮਤਲਬ ਤੂੰ ਤਾਂ ਪੂਰਾ ਹੀ ਹਾਂ।
ਬਰਾਊਨ ਤੂੜੀ, ਬਰਾਊਨ ਤੂੜੀ। ਬਰਾਊਨ ਤੂੜੀ ਵੇਖ। ਆ ਵੇਖ।
ਹੁਣ ਤਾਂ ਹਰੇਕ ਚੀਜ਼ ਇੱਕ ਕਹਿੰਦੇ ਬਰਾਊਨ ਕੁੜੀ।
ਉਹ ਤਾਂ ਚੱਲ ਕੋਈ ਨਹੀਂ।
ਹੈਂ?
ਹਾਂ।
ਇਹ ਬਰਾਊਨ ਤੂੜੀ ਹੋ ਇਹ ਹਾਂ, ਦੁੱਧ ਵੀ ਵੱਧ ਦੇਣਗੀਆਂ ਇਹ।
ਇਹ ਬਰਾਊਨ ਤੂੜੀ ਐ। ਹਾਂ ਹਾਂ, ਜਦੋਂ ਉਹਦੇ ਆਖਣ ਨੂੰ ਭਰਪੂਰ ਆ ਵਿਟਾਮਿਨਾਂ ਨਾਲ ਇਹ।
ਮੇਰੇ ਹਿਸਾਬ ਨਾਲ ਵਿਟਾਮਿਨ ਤਾਂ ਬਾਹਰ ਨਿਕਲੇ ਫਿਰਦੇ ਆ।
ਤੇ ਹੋਰ।
ਅੱਛਾ।
ਇਹ
ਐ ਨਹੀਂ ਆਂਦਾ ਵੀ ਮੇਰੇ ਸਿਰ ਟੁੱਟਦੇ ਆ ਪੈਸੇ, ਬਰਾਊਨ ਹੀ ਦੱਸਦਾ, ਬਰਾਊਨ, ਇਹ ਬਰਾਊਨ ਖਾਕੀ ਹੋ।
ਉਹ ਤਾਇਆ, ਕੀ ਹੋ ਗਿਆ?
ਜਿਹੜੇ ਹਿਸਾਬ ਨਾਲ ਤੂੰ ਚਿੱਟੀ ਕਰਨ ਨੂੰ ਫਿਰਦਾ ਨਾ, ਭਾਵੇਂ ਹਾੜ ਜੇਠ ਦੀ ਧੁੱਪ ਲੱਗ ਜੇ।
ਹਾਂ, ਹਾਂ।
ਹੁਣ ਤਾਂ ਸਿਆਲ ਦਾ ਮਹੀਨਾ।
ਹਾਂ।
ਹੁਣ ਤਾਂ ਗਲੂਗੀ ਤੇ ਚੁੱਪ ਕਰਕੇ ਨਾ, ਤੇ ਜਿਹੜੇ ਆ ਸੁੱਕ ਸੱਕ ਵਾਲੇ ਆ, ਇਹਨਾਂ ਨੂੰ 20-50 ਰੁਪਏ ਜਿਹੜੇ ਹਿਸਾਬ ਨਾਲ ਚੁਕਾਈ ਦੀਆਂ ਚੁਕਾ ਦੇ।
ਹਾਂ, ਹਾਂ, ਉਹ ਨਹੀਂ ਨਹੀਂ, ਇਹ ਤਾਂ ਵਿਕੂਗੀ ਤਾਇਆ, ਵਿਕੂਗੀ ਇਹ।
ਵਿਕੂਗੀ ਤਾਂ ਸਹੀ।
ਹਾਂ, ਵਿਕੂਗੀ ਇਹ।
ਹਾਂ ਹਾਂ, ਵਿਕੂਗੀ।
ਇਹ ਐਡਾ ਡੰਪ ਐਵੇਂ ਨਹੀਂ ਲਾਇਆ ਮੈਂ।
ਹਾਂ ਹਾਂ, ਰੇਲ ਗੱਡੀ 'ਚ ਤੂੰ ਹੀ ਬਣਾਈ ਬੈਠਾ।
ਤੇ ਹੋਰ।
ਹਾਂ।
ਤਾਇਆ, ਕੀ ਰਾਇਆਂ ਜਿਹਾ ਕਰੀ ਜਾਂਦੇ ਹੋ ਰਾਮੇ ਓਏ?
ਓਏ ਸ਼ਰਮਾ।
ਕੀ ਹੋ ਗਿਆ?
ਕਹਿੰਦੇ ਹੁੰਦੇ ਨਾ,
ਹਾਂ,
ਜਦੋਂ ਮੱਤ ਵੱਜ ਜੇ ਬੰਦੇ ਦੀ, ਉਦੋਂ ਗੱਲ ਕੁਛ ਹੋਰ ਹੋ ਜਾਂਦੀ ਆ।
ਅੱਛਾ, ਹੁਣ ਕੀ ਮੱਤ ਵੱਜ ਗਈ ਇੱਥੇ?
ਆਹ ਵੇਖ, ਰਾਮੇ ਦੀ ਤੂੜੀ ਦਾ ਵਪਾਰੀ ਨਹੀਂ ਬਣ ਗਿਆ ਸੀ?
ਹਾਂ।
ਆ ਬਚਿਆ।
ਵਧੀਆ ਐ, ਐਂ ਕਰ, ਮੇਰੀ ਗੱਲ ਸੁਣ, ਇਹਨੂੰ ਕਹ ਕੋਰਸ ਢਾਲਾ ਤੇ ਰਲਾ ਕੇ ਇੱਥੇ ਤੇ ਛੱਤਾਂ ਤੇ ਲਾਉਣ ਲੱਗ ਜਾ। ਵਧੀਆ ਉਹ ਕਿਹੜਾ ਮਾੜਾ ਕੰਮ।
ਆ ਵੀ ਕੰਮ ਮੁੰਡੇ ਦਾ ਠੀਕ ਹੈ।
ਹੈਂ?
ਹਾਂ।
ਉਹ ਤੂੰ ਉਦੋਂ ਮੱਥੇ ਵਾਲਾ ਕੰਮ ਦੱਸੀ ਜਾਣਾ ਓਏ। ਆ ਇੰਨੀ ਜਗ੍ਹਾ ਵਿਹਲੀ ਪਿਆ, ਮੇਰਾ ਇਰਾਦਾ ਤਾਂ ਐ ਸੀ ਵੀ ਇੱਥੇ ਖੁੰਬਾਂ ਲਾ ਦਈਏ।
6 ਰੁਪਏ ਫੁੱਟ ਦੇ ਚੱਲਦਾ, 6 ਰੁਪਏ ਫੁੱਟ।
ਉਹ ਤੇ ਮੱਥਾ ਬਾਹਲਾ ਵੱਜੂ, ਖੁੰਬਾਂ ਲਾ ਦਿਆਂਗੇ ਜੇ ਨਾ ਵਿਕੀ ਤਾਂ।
ਜਾਂ ਫਿਰ ਤਾਇਆ ਇਹਦੀ ਗੱਲ ਵੀ ਸਹੀ ਆ, ਜਾਂ ਫਿਰ ਖੁੰਬਾਂ 'ਚ ਬਹੁਤ ਫਾਇਦਾ।
ਖੁੰਬਾਂ ਤੇ ਖੁੰਬਾਂ ਐਂ ਲੱਗ ਜਾਣਗੇ।
ਹਾਂ।
ਤੇ ਇੱਥੇ ਟੈਂਟ ਲਾ ਦਿਆਂਗੇ।
ਅੱਛਾ।
ਹਾਂ।
ਨਹੀਂ ਤੇ ਇਹਨੂੰ ਹੋਇਆ ਕੀ ਆ ਤੂੜੀ ਨੂੰ ਯਾਰ? ਵੇਚਦੇ ਬਹੁਤ ਵਧੀਆ ਯਾਰ।
ਓਏ ਇਹਦਾ ਆਹ ਤਾਂ ਸਵਾਦ ਨਾ ਬਰਾਊਨ ਤੂੜੀ ਹੋਣ ਕਰਕੇ।
ਹੀ ਲੱਗ ਜੂ।
ਬਰਾਊਨ ਤੂੜੀ ਹੋਣ ਕਰਕੇ, ਬਰਾਊਨ।
ਹਾਂ ਹਾਂ।
ਚਾਕਲੇਟ ਹੁੰਦੀ ਆ, ਬਰਾਊਨ ਹੁੰਦੀ ਆ ਨਾ, ਜਮਾਂ ਚਾਕਲੇਟ ਬਣ ਗਈ ਚਾਕਲੇਟ ਇਹ ਪਸ਼ੂਆਂ ਵਾਸਤੇ। ਹਾਂ।
ਪਰਸੋਂ ਨਾ ਤੂੰ ਉੱਤੇ ਬੈਠਾ ਸੀਗਾ।
ਹਾਂ।
ਮੈਨੂੰ ਐ ਲੱਗੇ ਜਿਵੇਂ, ਗੱਲ ਸੁਣ, ਕੋਈ ਨਾ ਝੋਟਾ ਬੈਠਾ ਹੁੰਦਾ।
ਕਿਉਂ?
ਤੂੰ ਤੇ ਤੂੜੀ 'ਚ ਤਾਂ ਦੀਂਹਦਾ ਨਹੀਂ ਸੀਗਾ।
ਲੈ ਦੱਸ ਯਾਰ।
ਐ ਕਹਿੰਦਾ ਤੂੰ ਵੀ ਬਰਾਊਨ ਆ, ਤੇਰਾ ਰੰਗ ਵੀ ਤੇ ਤੂੜੀ ਦਾ ਰੰਗ ਵੀ ਬਰਾਊਨ ਹੀ ਆ।
ਓਏ ਫਿਰ ਜਿਵੇਂ ਮਰਜ਼ੀ ਸਮਝ ਲਓ।
ਐਂ ਕਹਿੰਦਾ ਤਾਇਆ।
ਓਏ ਇਹ ਤਾਂ ਸ਼ਰਮਾ ਪੈਕਟਾਂ 'ਚ ਪੈਕ ਕਰਕੇ ਵੇਚਣੀ ਆ ਮੈਂ, ਤੇ ਬਹੁਤ ਮਹਿੰਗੀ ਵਿਕੂ ਤੇ ਵਾਹ ਲੱਗਦੀ ਇਹਨੂੰ ਨਾ, ਖੁੰਬਾਂ ਵਾਲਿਆਂ ਨੇ ਨਹੀਂ ਛੱਡਣੀ ਇਹ ਯਾਰ।
ਅੱਛਾ ਤਾਂ।
ਹਾਂ।
ਸੋਚ ਬੜੀ ਤਕੜੀ ਹੈ ਤਾਇਆ
ਇਹ ਜਿਹੜਾ ਐਮਾਜ਼ੋਨ ਵਾਲਾ ਨਹੀਂ?
ਹਾਂ।
ਉਹਦਾ ਭਾਂਜਾ ਇਹ।
ਇਹ।
ਹਾਂ।
ਆਹ ਪਾਥੀਆਂ ਵੇਚਤੀਆਂ ਸੀ, ਹੁਣ ਤੂੜੀ ਵੇਚਣ ਨੂੰ ਫਿਰਦਾ ਹੈ।
ਅੱਛਾ, ਤੂੜੀ ਵੇਚਣ ਨੂੰ ਫਿਰਦਾ ਨਾ।
ਹਾਂ
ਮੈਂ ਇਹਦੇ ਨੂੰ ਸਕੀਮਾਂ ਯਾਰ ਨਵੀਆਂ ਦਿੰਦਾ ਕੌਣ ਆ ਯਾਰ ਇਹ?
ਸਕੀਮੀ ਆਪਾਂ ਆਪ ਹੀ ਬਥੇਰੇ ਆ ਬਾਈ।
ਅੱਛਾ ਯਾਰ,
ਹਾਂ,
ਹਾਂ ਹਾਂ, ਉਹ ਗੱਲ ਵੱਖਰੀ ਆ, ਇਹ ਮੇਰੀ ਸਕੀਮ ਕੋਈ ਚੱਲਦੀ ਨਹੀਂ।
ਅੱਛਾ, ਕਰਮਾਂ 'ਚ ਫਰਕ ਆ, ਸਕੀਮਾਂ ਉਹ ਸਕੀਮੀ ਦਾ ਬੰਦਾ ਖੈਰ ਬਥੇਰਾ।
ਕਰਮਾਂ 'ਚ ਫਰਕ ਹੈ ਜੀ, ਕਰਮਾਂ 'ਚ ਫਰਕ ਹੈ। ਹਾਂ ਹਾਂ ਹਾਂ
ਹਾਂ, ਸਕੀਮ ਲੋਟ ਨਹੀਂ ਆਉਂਦਾ ਕੋਈ ਕੰਮ ਯਾਰ।
ਹਾਂ ਰਾਮਿਆ, ਜੇ ਤੂੰ ਐਂ ਕਰੇ,
ਹਾਂ ਹਾਂ
ਹਾਂ,
ਹਾਂ।
ਇਹ ਤੂੜੀ ਨੂੰ ਤੂੰ ਪੈਕਟਾਂ ਦੇ ਵਿੱਚ ਆਨਲਾਈਨ ਜਿਵੇਂ ਵੇਚਦੇ ਆ ਲੋਕ ਚੀਜ਼ਾਂ, ਐਂ ਵੇਚੇ ਯਾਰ, ਰੁਪਈਆ ਬਹੁਤ ਵੱਟ ਲਿਆ, ਕਰੋੜਾਂ ਰੁਪਈਆ ਵੱਟ ਲੇਗਾ ਤੂੰ, ਮੈਨੂੰ ਪਤਾ।
ਅੱਛਾ ਯਾਰ, ਚੱਲ ਵੇਖ ਲਾਂਗੇ ਕੋਸ਼ਿਸ਼ ਕਰਕੇ।
ਹਾਂ, ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ ਲਾ, ਇਹ ਨਾ ਜਿਹਨੂੰ ਆਦਤ ਪਈ ਨਾ ਆਨਲਾਈਨ ਚੀਜ਼ ਮੰਗਾਉਣ ਦੀ,
ਹੂੰ ਹਾਂ,
ਉਹ ਗੋਹਾ ਮੰਗਾਈ ਜਾਂਦੇ ਯਾਰ, ਗੋਹਾ
ਉਹਨੇ ਚੀਜ਼ ਨਹੀਂ ਵੇਖਣੀ। ਹਾਂ ਹਾਂ,
ਅੱਛਾ ਯਾਰ,
ਤੇ ਹੋਰ ਪਾਥੀਆਂ,
ਔਰ
ਹਾਂ
ਹੋਰ ਲਟਰਾਂ ਪਟਰਾਂ ਸਾਰਾ ਕੁਛ ਹੀ ਮੰਗਾਈ ਜਾਂਦੇ ਆ। ਤੇ
ਇਹ ਨਾ, ਇਹ ਪਤਾ ਕੀ ਹੈ, ਇਹ ਬਿਮਾਰੀ ਹੈ ਤਾਇਆ।
ਹਾਂ, ਆਨਲਾਈਨ ਵਾਲੀ ਹੈ।
ਤਿੰਨ ਹਾਂ,
ਹਾਂ, ਆਨਲਾਈਨ ਜਿਹਨੂੰ ਮੰਗਾਉਣ ਦੀ ਆਦਤ ਪੈ ਜੇ, ਉਹਨੇ ਐ ਨਹੀਂ ਵੇਖਣਾ ਵੀ ਪ੍ਰੋਡਕਟ ਸਹੀ ਨਿਕਲੂ ਇਹ ਨਹੀਂ ਨਿਕਲਦਾ
ਹਾਂ,
ਤੈਨੂੰ ਮੈਂ ਗੱਲ
ਉਹ
ਉਹਨੇ।
ਦੱਸਦਾ,
ਤਾਂਿਓ ਪੈਕਟਾਂ 'ਚ ਮੈਂ ਸਿੱਕਰ ਗਈਆਂ ਪਾਈਆਂ ਹੀ ਵੇਖਣਾ ਓਏ।
ਓਏ ਸਿੱਕਰੀਆਂ ਕੀ
ਹਾਂ
ਹਾਂ
ਐ ਕਿ ਉਹ ਬੁੜੀਆਂ ਦੇ ਨਹੀਂ ਰੱਖੇ ਸੀ ਵਰਤ,
ਹਾਂ,
ਹਾਂ
ਆਨਲਾਈਨ ਗਵਾਰੇ ਦੇ ਚਾਰ ਫਲੀਆਂ, ਚੁੱਭੜਾਂ ਦੀਆਂ ਦੋ ਮਿਰਚਾਂ ਦੀਆਂ
ਹਾਂ,
ਉਹ ਤੇਰਾ ਭਲਾ,
ਵੇਖ ਲਾ, ਵੇਖ ਲਾ, ਨਾਲੇ ਵਾਧੂ ਆਮ ਆ।
ਆਨਲਾਈਨ ਮੰਗਾਈਆਂ ਉਹ।
ਤੇ ਉਹਦਾ ਨਾਲੇ ਜ਼ਿਮੀਂਦਾਰ ਕੋਲ ਦਾ ਜਿੰਨਾ ਮਰਜ਼ੀ ਫ੍ਰੀ ਚ ਲੈ ਅਗਲਾ, ਹਨਾ ਲੈ।
ਹਾਂ,
ਤੇ ਉਹ ਗੱਲ ਸੁਣ ਮੇਰੀ, ਸਾਡੇ ਵੇਲੇ ਜਿੰਨੀਆਂ ਕੋ ਗਵਾਰੇ ਦੀਆਂ ਫਲੀਆਂ ਆਨਲਾਈਨ ਚੱਕੀ ਫਿਰਦਾ ਸੀਗਾ, ਉਨੀਆਂ ਕਿ ਤਾਂ ਗੀਜਿਆਂ 'ਚ ਭੁਰ ਜਾਂਦੀਆਂ ਸੀ ਸਾਡੇ ਵੇਲੇ।
ਹਾਂ ਹਾਂ, ਠੀਕ
ਵੇਖ ਲਾ
ਹਾਂ ਹੈ,
ਆ।
ਯਾਰ।
ਹਾਂ ਹਾਂ,
ਹੁਣ ਤੂੰ ਵੀ ਇਹ ਆਨਲਾਈਨ ਕੰਮ ਚਲਾ।
ਗੱਲ ਤਾਂ ਸਹੀ ਆ ਤਾਂ ਤੇਰੀ ਯਾਰ।
ਹਾਂ, ਆਨਲਾਈਨ ਕੰਮ ਚਲਾ ਰਿਹਾ ਮੈਂ, ਜਦ ਤੈਨੂੰ ਸਕੀਮ ਦੇਣੀ ਸੀ ਦੇਤੀ।
ਵਿੱਚ ਹਾਂ ਐ ਨਾ ਨਾ, ਇਹਦੇ ਉੱਤੇ ਨਾ ਪੱਲੜ ਪਾ ਕੇ ਵਿੱਚ ਖੁੰਬਾਂ ਲਾ ਦੇ।
ਇਹਨੂੰ ਪੈਕ ਕਰਕੇ, ਪੈਕ ਕਰਕੇ ਕੀਮਤ ਵਾਜੂ ਇਹਦੀ। ਹਾਂ, ਠੀਕ ਆ।
ਇਹ ਨਾ ਇੱਕ ਹੋਰ ਗੱਲ ਆ,
ਹਾਂ
ਹੂੰ
ਜਿਹੜੇ ਹਿਸਾਬ ਨਾਲ ਤੇਰਾ ਜੁਗਾੜ ਆ, ਇਹ ਅਰਬਾਂ ਖਰਬਾਂ ਰੁਪਈਆਂ ਦਾ ਮਾਲ ਆ, 10 ਤਾਂ ਸਿਕਿਉਰਿਟੀ ਗਾਰਡ ਰੱਖੇ ਦਿੱਤੇ, ਚੋਰੀ ਵੀ ਹੋ ਸਕਦੀ ਹੈ ਤਾਇਆ।
ਹਾਂ, ਅੱਛਾ ਯਾਰ।
ਸ਼ਰਮਾ ਦੱਬੀ ਤੁਰਿਆ, ਇਹਨੂੰ ਦਿਹਾੜੀ ਨਹੀਂ ਜਾਣ ਦੇਣਾ ਕਿਸੇ ਦੇ ਹੋਰ, ਇਸੇ ਚ ਹੀ ਰੱਖ।
ਇਹਨੂੰ ਬਾਬਾ ਬੇਫਿਕਰ। ਮੇਰੀ ਗੱਲ ਸੁਣਾ, 10 ਤਾਂ ਰੱਖ ਲਾ ਸਿਕਿਉਰਿਟੀ ਗਾਰਡ
ਹਾਂ ਹਾਂ,
ਹੂੰ
ਤੇ ਮੈਂ ਸਗਲ, ਕਿਉਂਕਿ ਮਹਿੰਗਾਈ ਬਹੁਤ, ਜਦੋਂ ਇੱਕ ਪੈਕਟ 'ਚ ਪਾਲੀ ਇਹ ਤੂੜੀ 50 ਗ੍ਰਾਮ 500 ਰੁਪਏ ਦੀ ਵਿਕੂਗੀ।
ਹਾਂ,
ਅੱਜ ਦੀ ਗੱਲ ਯਾਦ ਰੱਖ ਲੈ ਤਾਇਆ ਮੇਰੀ ਇਹ।
ਆ ਫੋਨ ਤਾਂ ਹੁਣ ਲੱਗ ਗਏ, ਲੱਗ ਗਏ ਫੋਨ ਹੋ ਗਈ ਆਨਲਾਈਨ
ਹਾਂ, ਆ ਲੈ, ਬੁਕਿੰਗ ਤਾਂ ਹੋ ਗਈ ਹੋਣੀ ਹੈ,
ਹੈ ਤਾਂ ਕੰਪਨੀ ਜੀ ਵਾਲਿਆਂ ਦਾ ਹੀ ਉਹ ਕਿਸੇ ਦਾ ਯਾਰ।
ਕੰਮ।
ਫੇਰ ਤੇਰਾ ਕੱਟ ਦੇ।
ਇਹ ਨਹੀਂ ਪਤਾ ਖੈਰ ਸਾਰੇ ਖਰੀਦਣ ਨੂੰ ਫਿਰਦੇ ਹੁਣ।
ਅੱਛਾ, ਤੈਨੂੰ ਠੀਕ ਹੈ।
ਹਾਂ,
ਕਰਕੇ ਕੋਈ ਯਾਰ ਸਕੀਮ ਲਾਵਾਂ ਹਨਾ ਮੈਂ।
ਨਹੀਂ ਨਹੀਂ, ਸਕੀਮ ਮੇਰੀ ਗੱਲ ਸੁਣ ਲਾ, ਤੇਰੇ ਕੋਲ ਰੁਪਈਏ ਕਿੰਨੇ ਜੇਬ ਚੋਂ?
ਹਾਂ, ਰੁਪਈਏ ਮੇਰੇ ਕੋਲ ਯਾਰ ਹੈਗਾ 2 ਲੱਖ ਰੁਪਈਆ।
ਉਹ ਇਹਦਾ
ਸਾਰੇ ਲਾ ਦੇ,
ਹੈਂ?
ਨਹੀਂ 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 ਤਾਇਆ, ਲੱਗੂ ਲਾ, ਐ ਕਰ, ਲੱਖ ਰੁਪਈਏ ਤੇ ਲਾ ਦੇ ਸਿਕਿਉਰਿਟੀ ਆਸੇ ਪਾਸੇ,
ਸਾਰੇ ਲਾ ਦੇ। ਹਾਂ,
ਹਾਂ,
ਤੇ ਲੱਖ ਰੁਪਈਏ ਦੇ ਲੈ ਗਿਆ ਲਫਾਫੇ, ਇਹਨੂੰ ਪਾਈਆ ਪਾਈਆ ਦੇ ਪੈਕ ਕਰਕੇ ਵੇਚ, ਜੇ ਕਰੋੜਾਂ ਰੁਪਈਆ ਨਾ ਵੱਟੇ ਯਾਰ
ਅੱਛਾ।
ਓਏ ਉਹ ਵੇਖ, ਉਹ ਵੇਖ, ਨਜ਼ਰ ਤੋਂ ਵੇਖ ਕੀ ਬੰਨੀ ਬੈਠਾ ਤਾਂ
ਸ਼ਰਮ ਨਾ ਕਹੀਂ ਯਾਰ। ਹੋਰ ਹਾਂ, ਜੁੱਤੀਆਂ ਤੂੰ ਤਾਂ ਪਹਿਲੇ ਸਕੀਮਾਂ ਸਾਰੀਆਂ ਘੜੀ ਬੈਠਾ ਯਾਰ।
ਤੇਰਾ ਕੱਚਾ ਦਾਲਾ ਰਾਮਿਆ, ਤੇਰਾ ਨਹੀਂ ਕੁਛ ਕਰ ਸਕਦੇ ਕੁਛ।
ਉਹ ਐਡੇ ਢੇਰ ਨੂੰ ਕੋਈ ਨਜ਼ਰ ਨਾ ਲਾ ਦੇ।
ਵਾਹ ਬਾਈ ਵਾਹ, ਵਾਹ ਰਾਮਿਆ ਵਾਹ। ਆਇਆ ਵਿਖਾਵਾ ਤੈਨੂੰ, ਆਇਆ ਆਇਆ ਸ਼ਰਮਾ।
ਯਾਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।